ਅਸੀਂ ਦਲਾਲੀ ਨਹੀਂ ਕਰਦੇ।
ਠੀਕ ਹੈ।
ਉਹਨੂੰ ਦਲਾਲ ਬੰਦੇ ਚਾਹੀਦੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਨਿਰਲੇਪ ਟੀਵੀ ਤੇ ਮੈਂ ਹਾਂ ਤੁਹਾਡੇ ਨਾਲ ਤੁਹਾਡਾ ਆਪਣਾ ਗੁਰਵਿੰਦਰ ਸਿੰਘ ਗੁਰਾਇਆ। ਦੀਨਾਨਗਰ ਦੇ ਵਿੱਚ ਖੜ੍ਹੇ ਹਾਂ, ਦੀਨਾਨਗਰ ਦੇ ਬ੍ਰਹਮਪੁਰ ਰੋਡ ਤੇ, ਜਿੱਥੇ ਆਮ ਆਦਮੀ ਪਾਰਟੀ ਦਾ ਜੋ ਦਫ਼ਤਰ ਹੈ, ਨਵੇਂ ਦਫ਼ਤਰ ਦੀ ਜੋ ਓਪਨਿੰਗ ਹੋਣ ਜਾ ਰਹੀ ਹੈ, ਜਿਸ ਨੂੰ ਲੈ ਕੇ ਇੱਕ ਪ੍ਰੋਗਰਾਮ ਦਾ ਆਯੋਜਨ ਅੰਗਰੇਜ਼ ਸਿੰਘ ਜੋ ਯੂਥ ਆਗੂ ਹੈ, ਜੋ ਨਵਾਂ ਆਗੂ ਮਿਲਿਆ ਵਿਧਾਨ ਸਭਾ ਹਲਕਾ ਦੀਨਾਨਗਰ ਦੇ ਵੋਟਰਾਂ ਸਪੋਰਟਰਾਂ ਨੂੰ ਅੰਗਰੇਜ਼ ਸਿੰਘ, ਉਹਨਾਂ ਦੀ ਅਗਵਾਈ ਦੇ ਵਿੱਚ ਜੋ ਦਫ਼ਤਰ ਦੀ ਓਪਨਿੰਗ ਤੋਂ ਪਹਿਲਾਂ, ਰੀਬਨ ਕੱਟਣ ਦੀ ਜੋ ਰਸਮ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਰਾਹੀਂ ਕਿ ਵੱਡਾ ਇਕੱਠ ਜਿਹੜਾ ਇੱਥੇ ਜੁੜਿਆ, ਜੋ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ, ਸਮਰਥਕ ਨੇ। ਜੇਕਰ ਗੱਲ ਕੀਤੀ ਜਾਵੇ ਵਿਧਾਨ ਸਭਾ ਹਲਕਾ ਦੀਨਾਨਗਰ ਦੇ ਸਰਕਲ ਦਰਾਂਗਲਾ ਹੋਏ, ਚਾਹੇ ਬ੍ਰਹਮਪੁਰ ਹੋਏ, ਚਾਹੇ ਦੀਨਾਨਗਰ ਹੋਏ ਜਾਂ ਸਰਕਲ ਪੁਰਾਣਾ ਸ਼ਾਲਾ, ਤੁਹਾਨੂੰ ਦੱਸ ਦਈਏ ਕਿ ਵੱਖੋ ਵੱਖ ਪਿੰਡਾਂ ਤੋਂ ਵੱਡੀ ਤਾਦਾਦ ਦੇ ਵਿੱਚ ਮੈਂ ਸਾਹਮਣੇ ਦੇਖ ਰਿਹਾ ਕਿ ਮੇਰੇ ਸਰਕਲ ਤੋਂ ਵੀ ਚਾਹੇ ਕੋਈ ਪੰਚ ਆ, ਕੋਈ ਸਰਪੰਚ ਆ, ਸਾਰੇ ਜਿਹੜੇ ਚਿਹਰੇ ਨੇ ਪੰਚ ਸਰਪੰਚ ਮੋਹਤਬਰ, ਉਹ ਇੱਥੇ ਨਿਰਲੇਪ ਟੀਵੀ ਦੇ ਕੈਮਰੇ ਦੀ ਅੱਖ ਦੇ ਵਿੱਚ ਨਜ਼ਰ ਆ ਰਹੇ ਨੇ। ਸੋ ਮੰਚ ਦਾ ਜੋ ਕਾਰਵਾਈ ਮੰਚ ਦੀ ਚੱਲ ਰਹੀ ਸੀ, ਇੱਥੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਸਟੇਜ ਸਕੱਤਰ ਨੇ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਪਹਿਚਾਣ ਦੱਸ ਦਿਓ ਹਲਕਾ ਵਾਸੀ ਨੂੰ ਆਪਣੇ, ਸਭ ਸ਼ੁਭ ਨਾਮ ਕੀ ਹੈ?
ਮੇਰਾ ਨਾਮ ਪੁਰਸ਼ੋਤਮ ਲਾਲ ਹੈ ਜੀ। ਮੈਂ ਜਨਰਲ ਜੁਆਇੰਟ ਸੈਕਟਰੀ ਜ਼ਿਲ੍ਹਾ ਆਮ ਆਦਮੀ ਪਾਰਟੀ।
ਅੱਛਾ ਜੀ, ਇਹ ਮੈਂ ਸਭ ਤੋਂ ਪਹਿਲਾਂ ਦੱਸ ਦਿਓ ਕਿ ਜਿਵੇਂ 3 ਸਾਲ ਦਾ ਸਮਾਂ ਹੋ ਗਿਆ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ, ਤੇ ਵੱਡੀਆਂ ਉਮੀਦਾਂ ਸੀ, ਚਾਹੇ ਉਹ ਪੱਤਰਕਾਰ ਭਾਈਚਾਰਾ ਸੀ, ਚਾਹੇ ਕਿਸੇ ਵੀ ਵਰਗ ਦੇ ਨਾਲ ਕੋਈ ਜੁੜਿਆ ਸੀ, ਇੱਕ ਬਹੁਤ ਵੱਡਾ ਜਨੂੰਨ ਸੀ ਲੋਕਾਂ ਨੂੰ ਆਮ ਆਦਮੀ ਪਾਰਟੀ ਲਿਆਉਣ ਦਾ, ਤੇ ਜਿਸ ਤਹਿਤ 92 ਸੀਟਾਂ ਜਿਹੜੀਆਂ ਉਹ ਆਈਆਂ ਸੀ। ਉਦੋਂ 92 ਸੀ, ਹੁਣ ਆ ਜਿਮਨੀ ਚੋਣ ਤੋਂ ਬਾਅਦ 94 ਹੋ ਗਈਆਂ, ਹੋਰ ਪਲੱਸ ਹੋ ਗਈਆਂ ਨੇ। ਪਰ ਕੀ ਲੱਗਦਾ ਤੁਹਾਨੂੰ ਕਿ 3 ਸਾਲ ਦੇ ਵਿੱਚ ਵਿਧਾਨ ਸਭਾ ਹਲਕਾ ਦੀਨਾਨਗਰ ਦੇ ਲੋਕ ਜਿਹੜੇ ਨੇ, ਉਹ ਸ਼ਮਸ਼ੇਰ ਸਿੰਘ ਜੋ ਹਲਕਾ ਇੰਚਾਰਜ ਨੇ, ਕੀ ਉਹਨਾਂ ਦੀ ਕਾਰਜਕਾਰੀ ਤੋਂ ਸੰਤੁਸ਼ਟ ਨਹੀਂ ਜੋ ਨਵੇਂ ਲੀਡਰ ਦੀ ਲੋੜ ਪੈ ਗਈ?
ਦੇਖੋ ਜੀ, ਮੈਂ ਤੇ ਇਹੀ ਗੱਲ ਕਵਾਂਗਾ ਕਿ ਸ਼ਮਸ਼ੇਰ ਸਿੰਘ ਨੂੰ ਜਿਹੜਾ ਲੋਕਾਂ ਨੇ ਬਹੁਤ ਵੱਡੀ ਤਾਦਾਦ ਦੇ ਵਿੱਚ ਵੋਟਾਂ ਪਾਈਆਂ, 50,000 ਤੋਂ ਪਲੱਸ ਨੂੰ ਵੋਟ ਪਈ, ਲੇਕਿਨ ਸ਼ਮਸ਼ੇਰ ਸਿੰਘ ਨੇ ਲੋਕਾਂ ਦੀਆਂ ਭਾਵਨਾਵਾਂ ਨਾਲ ਖਿਲਵਾੜ ਕੀਤਾ। ਲੋਕਾਂ ਦੀਆਂ ਭਾਵਨਾਵਾਂ ਜਿਹੜੀਆਂ ਉਹਨਾਂ ਨੇ ਸਮਝੀਆਂ ਨਹੀਂ। ਜਿਹੜੇ ਵਰਕਰ, ਜਿਹੜੇ ਅਸਲੀ ਵਰਕਰ ਸਨ, ਉਹਨਾਂ ਨੂੰ ਪਰ੍ਹਾਂ ਕੀਤਾ ਤੇ ਨਵੇਂ ਵਰਕਰ ਜਿਹੜੇ ਇਹਨੇ ਆਪ ਹੀ ਬਣਾਏ। ਔਰ ਅੱਜ ਜਿਹੜਾ ਹਾਲਾਤ ਇਹ ਹੈ ਵੀ ਇਸ ਮੌਕੇ ਦੀਨਾਨਗਰ ਦਾ ਜਿਹੜਾ ਹਾਲਾਤ ਹੈ, ਉਹ ਬੜੇ ਮਾੜੇ ਹੈ ਸ਼ਮਸ਼ੇਰ ਦੇ। ਜਾਂ ਮੈਂ ਜ਼ਿਆਦਾ ਨਹੀਂ ਕੁਛ ਵੀ ਕਵਾਂਗਾ, ਇਹੀ ਕਵਾਂਗਾ ਕਿ ਜੇ ਅੱਜ ਅੰਗਰੇਜ਼ ਸਿੰਘ ਨੂੰ ਲਾਇਆ ਤੇ ਉਸੇ ਵਜ੍ਹਾ ਕਰਕੇ ਲਾਇਆ ਕਿ ਉਹ ਹਲਕਾ ਜਿਹੜਾ ਸੀ ਉਹ ਸਹੀ ਨਹੀਂ ਕੰਮ ਕਰ ਰਿਹਾ ਸੀਗਾ। ਸੋ ਜਿਹੜੇ ਆਉਣ ਵਾਲਾ ਸਮਾਂ ਜਿਹੜਾ, ਜੇ ਤੁਸੀਂ ਇੱਦਾਂ ਹੀ ਤਿਆਰ ਰਹੇ, ਜੇ ਅੰਗਰੇਜ਼ ਸਿੰਘ ਨੂੰ ਜਿਤਾਉਣ ਲਈ ਤਿਆਰ ਰਹੇ, ਤੇ ਫਿਰ ਆਪਾਂ ਨਾਲ ਆ ਤੁਹਾਡੇ। ਔਰ ਸ਼ਮਸ਼ੇਰ ਸਿੰਘ ਜਿਹੜਾ ਉਹ ਇਸ ਮੌਕੇ ਕਾਮਯਾਬ ਨਹੀਂ ਹੈਗਾ। ਉਹ ਮੈਂ ਕੀ ਕਵਾਂ, ਸਾਰਾ ਕੁਝ ਤੁਸੀਂ ਜਾਣਦੇ ਹੋ। ਤੇ ਮੈਂ ਇਹੀ ਗੱਲ ਕਵਾਂਗਾ ਵੀ ਆਉਣ ਵਾਲਾ ਸਮਾਂ ਅੰਗਰੇਜ਼ ਸਿੰਘ ਨੂੰ ਦਿਓ ਔਰ ਇਹਦੀ ਜਿਹੜਾ ਇਹਦੀ ਪਿੱਠ 'ਤੇ ਥਾਪੜਾ ਦਿਓ, ਬਾਕੀ ਅਸੀਂ ਆ ਇਹਦੇ ਨਾਲ।
ਠੀਕ ਹੈ, ਜੋ ਯੰਗ ਏਜ ਕੋਈ ਵੀ ਨੌਜਵਾਨ ਹੁੰਦਾ, ਹਰ ਪਾਰਟੀ ਦਾ ਜਿਹੜਾ ਯੂਥ ਹਰਿਆਵਲ ਦਸਤਾ, ਉਹ 'ਤੇ ਉਮੀਦਾਂ ਹੁੰਦੀਆਂ, ਇੱਕ ਵੱਖਰੀ ਊਰਜਾ ਹੁੰਦੀ ਹੈ ਕੰਮ ਕਰਨ ਦੀ। ਪਰ ਜੇਕਰ ਤੇ ਗੱਲ ਕੀਤੀ ਜਾਵੇ, ਜਿੱਦਾਂ ਤੁਸੀਂ ਕਿਹਾ ਕਿ ਉਹਨਾਂ ਦੀ ਕਾਰਜਕਾਰੀ ਜਿਹੜੀ ਆ ਉਹ ਤੋਂ ਲੋਕ ਸੰਤੁਸ਼ਟ ਨਹੀਂ ਸਨ, ਕੀ 3 ਸਾਲ ਦੇ ਵਿੱਚ ਪਾਰਟੀ ਪੱਧਰ ਦੇ ਉੱਤੇ ਜਿਵੇਂ ਵਲੰਟੀਅਰ ਨੇ, ਮਿਹਨਤੀ ਨੇ, ਇੱਧਰ ਬੈਠੇ ਨੇ, ਚੰਦਰ ਸ਼ੇਖਰ ਬੈਠੇ ਨੇ, ਤੁਸੀਂ ਬੈਠੇ ਹੋ, ਆਹ ਸਰਪੰਚ ਸਾਹਿਬ ਨੇ, ਮੇਰੇ ਖਿਆਲ ਇਹਨਾਂ ਵੀ ਅੱਡੀ ਚੋਟੀ ਦਾ ਜ਼ੋਰ 2022 ਚ ਲਾਇਆ। ਆ ਰਾਮਨਗਰ ਤੋਂ ਸਰਪੰਚ ਨੇ, ਕਲਗੀਧਰ ਸਕੂਲ ਦੇ ਚੇਅਰਮੈਨ ਨੇ, ਸਰਪੰਚ ਸੈਦੋਵਾਲ ਕਲਾਂ ਤੋਂ, ਆ ਵੱਖੋ ਵੱਖ ਪੰਚ ਸਰਪੰਚ ਨੇ ਜਿਹੜੇ, ਕੀ ਇਹਨਾਂ ਦੇ ਵਿੱਚੋਂ ਪਾਰਟੀ ਪੱਧਰ ਤੇ ਕਿਸੇ ਨੇ ਉੱਪਰ ਇਹ ਉਹਨਾਂ ਦੇ ਧਿਆਨ 'ਚ ਨਹੀਂ ਲੈਂਦਾ ਕਿ ਹਲਕੇ ਦੇ ਵਿੱਚ ਕੀ ਚੱਲ ਰਿਹਾ?
ਇਹ ਜੀ ਤੁਸੀਂ ਬਹੁਤ ਵਧੀਆ ਸਵਾਲ ਕੀਤਾ ਕਿ ਉਹਨਾਂ ਦੇ ਧਿਆਨ ਵਿੱਚ ਅਸੀਂ ਬਹੁਤ ਕੁਛ ਲਿਆਂਦਾ। ਸਾਡੇ ਕੋਲ ਸਾਰੀਆਂ ਬਾਈਟਾਂ ਪਈਆਂ, ਸਾਡੇ ਕੋਲ ਸਾਰਾ ਹਲਕੇ ਦਾ ਚੰਦਰ ਸ਼ੇਖਰ ਜੀ ਹੈਗੇ ਆ, ਟੋਟਲ ਜਿੰਨਾ ਵੀ ਅਸੀਂ ਉਹ ਭੇਜਿਆ ਉਹਨਾਂ ਨੂੰ ਵੀ ਇਹ 'ਤੇ ਕਿਹੜੇ ਕਿਹੜੇ ਕੇਸ ਚੱਲਦੇ ਨੇ, ਕੀ ਇਹਨਾਂ ਦਾ ਕੀ ਹਾਲਾਤ ਹੈ। ਹਲਕੇ ਦਾ ਬਹੁਤ ਮਾੜਾ ਹਾਲ ਹੈ। ਕਈ ਕਰਪਸ਼ਨ ਜਿੱਦਾਂ ਰੇਤਾ ਬਜਰੀ ਦੇ ਵਿੱਚ ਵੀ ਕਾਫੀ ਇਹਨਾਂ ਦਾ ਰਿਹਾ ਵੀ ਕਿਤੇ ਨਾ ਕਿਤੇ ਚੋਰੀ ਠੱਗੀ ਹੁੰਦੀ ਰਹੀ ਹੈ। ਤਾਂ ਸੋ ਸਾਰਾ ਹੀ ਕੰਮ ਇਹਦਾ ਬਹੁਤ ਨਿਕੰਮਾ ਰਿਹਾ। ਆਉਣ ਵਾਲੇ ਜਿਹੜੇ ਹੁਣ ਜਿਹੜੇ ਨਵੇਂ ਸਰਪੰਚ ਬਣਾਏ ਆ, ਉਹ ਵੀ ਜਿਹੜੇ ਆ ਉਹ ਸੰਤੁਸ਼ਟ ਨਹੀਂ ਹੈਗੇ। ਸੋ ਮੈਂ ਅੰਗਰੇਜ਼ ਸਿੰਘ ਨੂੰ ਇਹੀ ਹਦਾਇਤ ਕਰਾਂਗਾ ਜਾਂ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਭਾਜੀ ਅਸੀਂ ਤੁਹਾਡੇ ਨਾਲ ਆ। ਮੈਂ ਲਾਹੌਰੀ ਮੱਲ ਮਗਰਾਲਾ ਚੇਅਰਮੈਨ, ਮਤਲਬ ਜ਼ਿਲ੍ਹੇ ਦਾ ਚੇਅਰਮੈਨ ਸੀਗਾ ਉਹ ਵੀ, ਔਰ ਇੱਥੇ ਬਲਾਕ ਸੰਮਤੀ ਦੇ ਚੇਅਰਮੈਨ ਰਹੇ ਨੇ ਉਹ। ਤੇ ਮੈਂ ਇਹੀ ਤੁਹਾਡੇ ਬੇਨਤੀ ਕਰਾਂਗਾ ਵੀ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਜਿਹੜਾ ਮੌਜੂਦਾ ਐਮਐਲਏ ਆ, ਮੈਂ ਉਹਦੇ 'ਤੇ ਵਿਸ਼ਵਾਸ ਨਹੀਂ ਕਰਦਾ, ਕਿਉਂਕਿ ਉਹਨੇ ਸਾਨੂੰ ਹਰ ਖੇਤਰ ਦੇ ਵਿੱਚ ਮਾਰਿਆ। ਤੇ ਆਉਣ ਵਾਲਾ ਸਮਾਂ ਜਿਹੜਾ ਰੈਗੂਲਰ ਜੀ ਬਣਾਈ ਜਾਓ ਉਹਨੂੰ, ਨਹੀਂ, ਐਤਕਾਂ ਚੇਂਜ ਕਰੋ। ਆਉਣ ਵਾਲੇ ਸਮੇਂ ਦੇ ਵਿੱਚ ਉਹਨੂੰ ਜਿੰਨਾ ਵੀ ਹੈਗਾ ਵੋਟਾਂ ਠੋਕ ਕੇ ਪਾਓ ਤੇ ਆਉਣ ਵਾਲਾ ਅੰਗਰੇਜ਼ ਸਿੰਘ ਨੂੰ ਜੇ ਟਿਕਟ ਦਿੱਤੀ ਜਾਂਦੀ ਹੈ ਤੇ ਅਸੀਂ ਇਹਦੇ ਨਾਲ ਹੈ। ਔਰ ਤੁਸੀਂ ਹਮੇਸ਼ਾ ਹੀ ਜਿਹੜੇ ਆਪਣੇ ਬੱਚੇ ਆ, ਉਹ ਜਿਹੜੇ ਆਪਣੀਆਂ ਮਾਤਾਵਾਂ, ਜਿਹੜੀਆਂ ਮਾਵਾਂ, ਉਹਨਾਂ ਦਾ ਵੀ ਜਿਹੜਾ ਸਮਾਂ ਜਿਹੜਾ ਹੁਣ 1000 ਰੁਪਈਆ ਜੇ ਆਮ ਆਦਮੀ ਪਾਰਟੀ ਕਹਿ ਰਹੀ ਉਹ ਵੀ ਲੱਗ ਜਾਣਾ। ਸੋ ਬੱਤੀ ਫ੍ਰੀ ਆ, ਸਾਰਾ ਕੁਝ ਫ੍ਰੀ ਆ। ਸੋ ਅੱਜ ਜਿਹੜਾ ਸਮਾਂ ਉਹ ਇਹੀ ਆ ਵੀ ਤੁਸੀਂ ਤਗੜੇ ਹੋ ਕੇ ਅੰਗਰੇਜ਼ ਦਾ ਸਾਥ ਦਿਓ ਤੇ ਅਸੀਂ ਤੁਹਾਡੇ ਨਾਲ ਆ। ਬਾਕੀ
ਗੀਡਾ ਪਿੰਡ ਤੋਂ ਸਾਬਕਾ ਸਰਪੰਚ ਨੇ ਸਾਡੇ ਨਾਲ, ਉਹ ਵੀ ਇੰਟਰਸਟਡ ਨੇ, ਕੁਝ ਬੋਲਣਾ ਚਾਹੁੰਦੇ ਨੇ, ਕੁਝ ਆਪਣਾ ਵਲਵਲਾ ਦੱਸਣਾ ਚਾਹੁੰਦੇ ਨੇ।
ਸਰ, ਮੈਂ ਪਹਿਲੇ ਤਾਂ ਸਭ ਤੋਂ ਇਹ ਵਧਾਈ ਦਿੰਦਾ ਕਿ ਜਿਹੜਾ ਇਹ ਅੱਜ ਇਕੱਠ ਹੋਇਆ ਹੈ, ਬਹੁਤ ਮੈਨੂੰ ਖੁਸ਼ੀ ਹੋਈ ਹੈ।
ਜੀ ਜੀ। ਹਾਂਜੀ।
ਔਰ ਇਹ ਅਸੀਂ ਚਾਹੁੰਦੇ ਸੀ ਪਰ ਅੱਜ ਹੋਇਆ ਹੈ।
ਹਾਂਜੀ ਹਾਂਜੀ
ਮੈਂ ਨਾ ਸਭ ਨੂੰ ਵਧਾਈ ਦੇਣਾ ਚਾਹੁੰਦਾ ਹਾਂ। ਮੈਂ ਤਿੰਨ ਇਲੈਕਸ਼ਨ ਲੜਾਏ ਆ ਜੀ।
ਜੀ ਜੀ
15 ਦੇ ਵਿੱਚ ਅਸੀਂ ਘਰ ਘਰ ਜਾ ਕੇ ਕਾਪੀਆਂ ਦੇ
ਸੰਖੇਪ ਦੇ ਵਿੱਚ ਆਪਣੀ ਗੱਲ ਰੱਖਦੇ ਹੋ, ਹੋਰ ਵੀ ਜਿਹੜੇ ਹੈਗੇ ਉਹਨਾਂ ਨੂੰ ਵੀ ਵਿਚਾਰਾਂ ਰੱਖਣੀਆਂ ਨੇ।
ਅੱਛਾ, ਇੱਕ ਮਿੰਟ।
ਹਾਂਜੀ।
ਹਾਂਜੀ, ਤਿੰਨ ਇਲੈਕਸ਼ਨ ਲੜਾਏ, ਉਹਨਾਂ ਦੇ ਵਿੱਚ ਅਸੀਂ ਬੜਾ ਵਰਕ ਕੀਤਾ। ਔਰ ਹੁਣ ਇਹ ਸ਼ਮਸ਼ੇਰ ਦਾ ਜਿਹੜਾ ਲੜਿਆ, ਮੈਂ 100 ਘਰ ਦੇ ਵਿੱਚ ਜਾ ਕੇ ਗਰੰਟੀਆਂ ਇੱਕ ਇੱਕ ਘਰ ਜਾ ਕੇ ਦਿੱਤਾ, ਮੈਨੂੰ ਆਟੋ ਇੱਕ ਮਿਲਿਆ ਦਾ ਸੀ। ਇਹਦੇ ਬਾਵਜੂਦ ਜਿੰਨਾ ਦੇਰ ਤੇ ਇਲੈਕਸ਼ਨ ਚੱਲਿਆ ਰਿਹਾ, ਸ਼ਮਸ਼ੀਰ ਨੇ ਸਾਡਾ ਫੋਨ ਚੁੱਕਿਆ। ਜਦੋਂ ਇਲੈਕਸ਼ਨ ਖਤਮ ਹੋ ਗਿਆ, ਹਾਰ ਜਿੱਤ ਹੋ ਗਈ ਜੋ ਵੀ ਹੈ, ਉਸ ਤੋਂ ਬਾਅਦ ਅੱਜ ਤੱਕ ਸਾਡਾ ਫੋਨ ਨਹੀਂ ਚੁੱਕਿਆ। ਕੌਣ ਚੁੱਕਦਾ ਹੈ? ਸੈਕਟਰੀ। ਸੈਕਟਰੀ ਕੌਣ? ਉਹਦਾ ਭਤੀਜਾ ਜਾਂ ਬੇਟਾ ਜਾਂ ਕੋਈ ਹੈ।
ਹਾਂਜੀ ਹਾਂਜੀ
ਲੇਕਿਨ ਜੇ ਸਾਡੀ ਗੱਲ ਹੀ ਨਾ ਸੁਣਨਗੇ।
ਕਾਰਨ ਕੀ ਹੈ? ਤੁਸੀਂ ਕਹਿੰਦੇ ਸਾਡਾ ਫੋਨ ਨਹੀਂ ਚੱਕਦੇ, ਸਾਨੂੰ ਕੀ ਕਾਰਨ ਕੀ ਉਹਦਾ?
ਕਾਰਨ ਇਹ ਹੈ, ਹਾਂ, ਮੈਂ ਉਹ ਕਾਰਨ ਨਹੀਂ ਦੱਸਦਾ, ਮੈਂ ਪੁਰਾਣਾ ਬੰਦਾ, ਮੈਂ ਕਾਰਨ ਨਹੀਂ ਦੱਸਾਂਗਾ।
ਹਾਂਜੀ ਹਾਂਜੀ ਹਾਂਜੀ।
ਕਾਰਨ ਇਹ ਹੈ ਕਿ ਅਸੀਂ ਮੂੰਹ ਤੇ ਬੋਲਦੇ ਹਾਂ।
ਜੀ ਜੀ
ਅਸੀਂ ਜਿਹੜੀ ਗੱਲ ਆ ਸੱਚੀ ਕਰਦੇ ਹਾਂ।
ਜੀ ਜੀ
ਅਸੀਂ ਦਲਾਲੀ ਨਹੀਂ ਕਰਦੇ।
ਠੀਕ ਹੈ, ਧੰਨਵਾਦ ਜੀ।
ਉਹਨੂੰ ਦਲਾਲ ਬੰਦੇ ਚਾਹੀਦੇ ਆ।
ਸੋ ਇਹਨਾਂ ਤੋਂ ਇਲਾਵਾ ਸਰਪੰਚ ਰਾਮਨਗਰ ਦੇ ਦਲਜੀਤ ਕੌਰ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਆ। ਭੈਣ ਜੀ ਸਤਿ ਸ਼੍ਰੀ ਅਕਾਲ। ਕੀ ਲੋੜ ਪੈ ਗਈ ਇੱਕ ਨਵਾਂ ਲੀਡਰ ਜਿਹੜਾ ਵਾ ਦੀਨਾਨਗਰ ਹਲਕੇ ਦੇ ਲੋਕਾਂ ਨੂੰ ਚੁਣਨ ਦੀ?
ਮੈਂ ਹੁਣ ਕੀ ਕਹਾਂ ਵੀ ਪਹਿਲਾਂ ਇੰਨੀ ਜ਼ਿਆਦਾ ਮਿਹਨਤ ਕੀਤੀ, ਉਹਨਾਂ ਦੇ ਮਗਰ ਨਾਲ ਨਾਲ ਤੁਰੇ ਆ, ਖਰਚੇ ਵੀ ਕੀਤੇ ਆ, ਪਰਚੇ ਤੱਕ ਵੀ ਕਰਵਾਏ ਆ ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਹੁਣਾਂ ਦੇ।
ਜੀ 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 ਕਿਹਨਾਂ ਦੇ ਮਗਰ? ਠੀਕ ਹੈ ਜੀ।
ਪਰ ਜਦੋਂ ਸੁਣਵਾਈ ਹੈ ਨਹੀਂ ਆ, ਇਗਨੋਰ ਕਰ ਦੇਣਾ ਤੇ ਫਿਰ ਕੋਈ ਫਾਇਦਾ ਨਹੀਂ ਆ ਉਹਨਾਂ ਦੇ ਦਫ਼ਤਰ ਜਾਣ ਦਾ ਵੀ।
ਨਹੀਂ ਨਹੀਂ, ਸਾਰੇ ਜਿੰਨੇ ਵੀ ਇੱਥੇ ਪੰਚ ਸਰਪੰਚ ਨੇ ਜਾਂ ਆਗੂ ਨੇ, ਉਹ ਉਹਨਾਂ ਦੇ ਖਿਲਾਫ ਜਿਹੜੇ ਨੇ ਉਹ ਤਿੱਖੇ ਸ਼ਬਦਾਂ 'ਚ ਭੜਾਸ ਕੱਢਦੇ ਨਜ਼ਰ ਆ ਰਹੇ ਨੇ।
ਹਾਂਜੀ ਹਾਂਜੀ ਹਾਂਜੀ
ਤੇ ਕੀ ਕਾਰਨ ਕੀ ਹੈ, ਉਹ ਸਾਰੇ ਵਰਕਰਾਂ ਨੂੰ, ਸਮਰਥਕਾਂ ਨੂੰ ਇਗਨੋਰ ਕਿਉਂ ਕਰਦੇ ਆ ਰਹੇ?
ਹਾਂਜੀ ਹਾਂਜੀ।
ਇਹਦੇ ਪਿੱਛੇ ਕੀ ਕਾਰਨ ਹੋਏਗਾ ਕੋਈ?
ਪਤਾ ਨਹੀਂ ਉਹਨਾਂ ਦੇ ਪਿੱਛੇ ਕੀ ਕਾਰਨ ਆ। ਉਹਨਾਂ ਨੇ ਮਤਲਬ ਕਿ ਜਿਹੜੇ ਪਹਿਲੇ ਵਰਕਰ ਆ ਸਾਰਿਆਂ ਨੂੰ ਪਿੱਛੇ ਕਰ ਦਿੱਤਾ ਆ।
ਠੀਕ ਹੈ,
ਜਿਹੜੇ ਨਵੇਂ ਆ ਉਹ ਨਵੇਂ ਨਵੇਂ ਮਤਲਬ ਕਿ ਹੁਣ ਹੀ ਚਿਹਰੇ ਵੇਖੇ ਅਸੀਂ ਵੀ ਨਵੇਂ ਨਵੇਂ।
ਠੀਕ ਹੈ,
ਕੰਪੈਨਿੰਗ ਜਦੋਂ ਸ਼ੁਰੂ ਤੋਂ ਪਿੰਡ ਵਿੱਚ ਕੋਈ ਨਹੀਂ ਬੂਥ ਲਾਉਂਦਾ, ਕੋਈ ਮਤਲਬ ਪੋਸਟਰ ਤੱਕ ਨਹੀਂ ਇਹਨਾਂ ਦੇ ਲਾਉਂਦਾ, ਉਦੋਂ ਅਸੀਂ ਇਹਨਾਂ ਦੇ ਨਾਲ ਤੁਰੇ ਸੀ।
ਠੀਕ ਹੈ।
ਪਰ 2022 'ਚ ਚੱਲੇ, 2022 'ਚ ਹੀ ਸਾਡੇ ਤੇ ਮੌਕੇ 'ਤੇ ਪਰਚੇ ਹੋ ਗਏ ਸੀ, ਪਰ ਉਹ ਕੋਈ ਸੁਣਵਾਈ ਨਹੀਂ ਹੋਈ।
2022 'ਚ ਚੱਲੇ ਸੀ ਤੁਸੀਂ? ਅੱਛਾ ਅੱਛਾ ਅੱਛਾ, ਪਾਰਟੀ ਦੀ ਸਪੋਰਟਰ ਵੀ ਤੁਸੀਂ ਸੀਗੇ ਤੁਸੀਂ, ਤੇ ਤੁਹਾਡੇ ਤੇ ਜਿਹੜੇ ਪਰਚੇ ਵੀ ਉਹ ਤੁਹਾਡੇ ਖਿਲਾਫ ਹੋਏ ਆ।
ਹਾਂਜੀ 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 ਹਾਂਜੀ। ਪਰ ਇਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ, ਇੰਕੁਆਇਰੀਆਂ ਰਖਾਈਆਂ। ਅਸੀਂ ਮਾਨ ਸਾਹਿਬ ਨੂੰ ਅੱਜ ਚਿੱਠੀ ਪਾਈ, ਕੱਲ੍ਹ ਚਿੱਠੀ ਪਾਈ, ਬਸ ਉਹ ਤੋਂ ਹੀ ਅਸੀਂ ਤੰਗ ਆ ਕੇ ਨਾ ਇਹਨਾਂ ਦੇ ਦਫ਼ਤਰ ਜਾਣੋਂ ਹੀ ਹਟ ਗਏ।
ਤੇ ਕੀ ਅੰਗਰੇਜ਼ ਸਿੰਘ ਤੋਂ ਉਮੀਦਾਂ ਨੇ ਕਿ ਕੀ ਤੁਹਾਡੀਆਂ ਉਮੀਦਾਂ ਤੇ ਇਹ ਖਰੇ ਉਤਰਨਗੇ?
ਹਾਂਜੀ ਹਾਂਜੀ, ਇਹਨਾਂ ਤੇ ਉਮੀਦਾਂ ਵਾ, ਇਸੇ ਕਰਕੇ ਇਹਨਾਂ ਦੇ ਦਫ਼ਤਰ ਆਏ ਆ, ਇਹਨਾਂ ਦੇ ਨਾਲ ਸੰਪਰਕ 'ਚ ਰਹੇ ਆ ਕਿ ਇਹਨਾਂ ਦੇ ਨਾਲ ਸੇਮ ਉੱਦਾਂ ਹੀ ਤੁਰਾਂਗੇ ਅਸੀਂ, ਜਿੱਦਾਂ ਪਹਿਲਾਂ ਮਿਹਨਤ ਕੀਤੀ ਆ, ਦੁਬਾਰਾ ਫਿਰ ਪਾਰਟੀ ਨੂੰ ਸਟੈਂਡ ਕਰਾਂਗੇ।
ਠੀਕ ਹੈ, ਠੀਕ ਹੈ। ਤੇ ਜਿਵੇਂ ਲਗਾਤਾਰ 3 ਸਾਲ ਤੋਂ ਤੁਹਾਨੂੰ ਹਲਕਾ ਇੰਚਾਰਜ, ਜਿਵੇਂ ਤੁਸੀਂ ਦੱਸਿਆ ਕਿ ਇਗਨੋਰ ਕਰਦੇ ਆ ਰਹੇ ਹੋ, ਤੇ ਪਾਰਟੀ ਲੈਵਲ ਦੇ ਉੱਪਰ ਨਹੀਂ ਤੁਸੀਂ ਜਾ ਕੇ ਕੋਈ ਗੁਹਾਰ ਲਵਾਈ ਤੇ ਹਲਕੇ ਦੇ ਵਿੱਚ ਕੀ ਹੋ ਰਿਹਾ?
ਨਹੀਂ, ਉੱਥੋਂ ਤੱਕ ਪਹੁੰਚਣ ਹੀ ਨਹੀਂ ਦਿੰਦੇ ਰਹੇ। ਜਦੋਂ ਮੀਟਿੰਗ, ਜਦੋਂ ਵੀ ਮਤਲਬ ਮਾਨ ਸਾਹਿਬ ਵੀ ਆਏ, ਕਈ ਵਾਰੀ ਮੈਂ ਆਪਣੀ FR ਦੀ ਕਾਪੀਆਂ ਵੀ ਮਤਲਬ ਲਈਆਂ ਵਾ ਬਾਹਰੋਂ ਬਾਹਰ ਹੀ ਪੁਲਿਸ ਕੋ, SHO ਸਾਹਿਬ ਕੋ ਦੀਨਾਨਗਰ ਤੋਂ ਮੇਰੇ ਦੋ ਵਾਰੀ ਬੈਗ ਚੋਂ ਕਢਵਾਈਆਂ ਸੀ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਕਿ ਇਹ ਮਤਲਬ ਕਿ FR ਦੀ ਕਾਪੀ ਨਾ ਅਗਾੜੀ ਪਹੁੰਚਾ ਦੇ।
ਤੇ ਸਾਡੇ ਨਾਲ ਅੰਗਰੇਜ਼ ਸਿੰਘ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਜਿਨ੍ਹਾਂ ਦੀ ਅਗਵਾਈ ਦੇ ਵਿੱਚ ਜਿਹੜਾ ਅੱਜ ਦਾ ਇਹ ਪ੍ਰੋਗਰਾਮ ਰੱਖਿਆ ਗਿਆ ਤੇ ਹਲਕੇ ਦੇ ਲੋਕਾਂ ਨੂੰ ਵੱਡੀਆਂ ਉਮੀਦਾਂ ਵੀ ਨੇ ਆਉਣ ਵਾਲੇ ਸਮੇਂ ਦੇ ਵਿੱਚ। ਹਾਂਜੀ ਅੰਗਰੇਜ਼ ਜੀ, ਤੁਹਾਨੂੰ ਸਭ ਤੋਂ ਪਹਿਲਾਂ ਤੇ ਇਹ ਦਫ਼ਤਰ ਦੀ ਓਪਨਿੰਗ ਤੇ ਮੁਬਾਰਕਬਾਦ ਹੈ ਤੇ ਦੂਸਰਾ ਤੁਹਾਡੇ ਧਿਆਨ 'ਚ ਲਿਆ ਦਈਏ ਕਿ ਅਸੀਂ ਵੀ ਦੀਨਾਨਗਰ ਹਲਕੇ ਨੂੰ ਬਿਲੋਂਗ ਕਰਦੇ ਹਾਂ। ਪਿੰਡਾਂ ਦੀਆਂ ਪੰਚਾਇਤਾਂ ਦੇ ਵਿੱਚ ਕੀ ਪੂਰੇ ਸਮੁੱਚੇ ਪੰਜਾਬ ਦੇ ਵਿੱਚ ਹੀ ਜਿਹੜੀ ਆ ਪੰਚਾਇਤਾਂ 'ਚ ਰੋਸ ਚੱਲ ਰਿਹਾ ਕਿ 3 ਸਾਲ ਦੇ ਵਿੱਚ ਪਿੰਡਾਂ ਦੇ ਵਿੱਚ ਡੱਕਾ ਨਹੀਂ ਤੋੜਿਆ ਗਿਆ, ਕੋਈ ਡਿਵੈਲਪਮੈਂਟ ਨਹੀਂ ਹੋਈ, ਤੇ ਰਹਿੰਦੇ ਸਮੇਂ ਤੇ ਕੀ ਲੋਕਾਂ ਦੀਆਂ ਉਮੀਦਾਂ ਤੋਂ ਤੁਸੀਂ ਖਰੇ ਉਤਰ ਸਕੋਗੇ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਕਿ ਤੁਸੀਂ ਇੱਥੇ ਆਏ, ਤੁਹਾਡਾ ਧੰਨਵਾਦ ਜੀ। ਅੱਜ ਵੇਖੋ ਜੀ, ਇਹ ਮੇਰਾ ਨਹੀਂ ਦਫ਼ਤਰ, ਇਹ ਤੁਹਾਡੇ ਸਾਰਿਆਂ ਦਾ ਦਫ਼ਤਰ ਆ, ਇੱਥੇ ਸਾਰੇ ਲੋਕਾਂ ਦਾ ਦਫ਼ਤਰ ਆ। ਇੱਥੇ ਜਿੰਨੇ ਵੀ ਮੇਰੇ ਇੱਕ ਨਿੱਕਾ ਜਿਹਾ ਸੱਦਾ ਓਪਨਿੰਗ ਦਾ ਦਿੱਤਾ ਸੀ, ਹਜ਼ਾਰਾਂ ਦਾ ਜਿਹੜਾ ਕਿ ਬੰਦੇ ਇੱਥੇ ਜਿਹੜੇ ਇਕੱਠ ਤੇ ਆ ਗਏ ਨੇ। ਤੇ ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿਹੜੇ ਪਿਛਲੇ 3 ਸਾਲ ਨੇ ਸਾਡੀ ਸਰਕਾਰ ਨੇ ਬਹੁਤ ਸਾਰੇ ਕੰਮ ਕੀਤੇ ਨੇ, ਤੁਹਾਨੂੰ ਵੀ ਪਤਾ ਵਾ, ਬਿਜਲੀ ਫ੍ਰੀ ਆ ਰਹੀ ਆ, ਜੇ ਮੈਂ ਗਿਣਾਉਣ ਤੇ ਲੱਗ ਜਾਂ ਤੇ ਬਹੁਤ ਕੁਛ ਵਾ, ਠੀਕ ਆ, ਇਹ ਸਾਰਿਆਂ ਨੂੰ ਪਤਾ। ਦੂਜੀ ਲੋਕਾਂ ਦੇ ਆਪਣੇ ਆਪਣੇ ਜਿਹੜੀਆਂ ਟਿੱਪਣੀਆਂ ਵਾ ਉਹ ਕਰ ਰਹੇ ਨੇ, ਠੀਕ ਆ। ਆਪਾਂ ਸਾਡਾ ਜਿਹੜੇ ਇੱਥੇ ਜ਼ਿਲ੍ਹੇ ਦੀ ਲੀਡਰਸ਼ਿਪ ਆ, ਸਾਡੇ ਤੇ ਸਤਿਕਾਰਯੋਗ ਹਲਕਾ ਇੰਚਾਰਜ ਨੇ, ਠੀਕ ਆ, ਸਾਡੇ ਉਹ ਵੀ ਸਤਿਕਾਰਯੋਗ ਨੇ, ਉਹ ਆਪਣਾ ਕੰਮ ਕਰ ਰਹੇ ਨੇ, ਮੈਂ ਆਪਣਾ ਕੰਮ ਕਰ ਰਿਹਾ, ਠੀਕ ਆ। ਇਹ ਮੇਰਾ ਦੇਖੋ ਮੈਨੂੰ ਨਾ
ਤੁਸੀਂ ਕਿਹਾ ਕਿ ਉਹ ਆਪਣਾ ਕੰਮ ਕਰ ਰਹੇ, ਅਸੀਂ ਆਪਣਾ ਕੰਮ ਕਰ ਰਹੇ। ਜੇਕਰ ਅਸੀਂ ਪੱਤਰਕਾਰਤਾ ਦੀ ਨਜ਼ਰੀਏ ਨਾਲ ਦੇਖਿਆ ਜਾਵੇ ਤੇ ਬਾਹਰ ਕਈ ਤਰ੍ਹਾਂ ਦੇ ਸਵਾਲ ਉੱਠ ਰਹੇ ਨੇ ਕਿ ਦੀਨਾਨਗਰ ਹਲਕੇ ਦੇ ਵਿੱਚ ਜਿੱਥੇ ਪਹਿਲਾਂ ਇੱਕ ਧੜਾ ਹੋਇਆ ਕਰਦਾ ਸੀ ਆਮ ਆਦਮੀ ਪਾਰਟੀ ਦਾ, ਤੇ ਅੱਜ ਇਸ ਦਫ਼ਤਰ ਦੀ ਓਪਨਿੰਗ ਤੋਂ ਬਾਅਦ ਜਾਂ ਤੁਹਾਡੀਆਂ ਜਿਹੜੀਆਂ ਗਤੀਵਿਧੀਆਂ ਨੇ, ਤੁਹਾਡੀਆਂ ਸਰਗਰਮੀਆਂ, ਬੇਸ਼ੱਕ ਤੁਸੀਂ ਪਾਰਟੀ ਦੇ ਹੱਕ ਦੇ ਵਿੱਚ ਤੁਰੇ ਹੋ, ਪਰ ਦੋ ਧੜੇ ਜਿਹੜੇ ਨੇ ਦੀਨਾਨਗਰ ਦੇ ਵਿੱਚ ਜਿਹੜੇ ਨੇ ਉਹ ਪੈਦਾ ਹੋ ਗਏ ਨੇ।
ਆਮ ਆਦਮੀ ਪਾਰਟੀ ਦਾ ਕੋਈ ਧੜਾ ਨਹੀਂ ਜੀ ਹੁੰਦਾ, ਧੜਾ ਹੁੰਦਾ ਵਾ ਕਾਂਗਰਸ ਦਾ, ਅਕਾਲੀ ਦਲ ਦਾ, ਬੀਜੇਪੀ ਦਾ। ਆਮ ਆਦਮੀ ਪਾਰਟੀ ਦਾ ਕੋਈ ਧੜਾ ਨਹੀਂ। ਆਮ ਆਦਮੀ ਪਾਰਟੀ ਦੇ ਆਪਾਂ ਲੀਡਰ ਨਹੀਂ, ਆਪਾਂ ਵਰਕਰ ਆ। ਆਮ ਆਦਮੀ ਪਾਰਟੀ ਦੇ ਵਿੱਚ ਨਾ ਤੇ ਕੋਈ ਧੜਾ ਵਾ, ਨਾ ਕੋਈ ਧੜੇਬਾਜ਼ੀ ਆ। ਇੱਥੇ ਸਾਰੇ ਹੀ ਇੱਕੋ ਝੰਡਾ ਵਾ ਸਰਦਾਰ ਅਰਵਿੰਦ ਕੇਜਰੀਵਾਲ ਜੀ ਦਾ, ਉਹਦੇ ਝੰਡੇ ਥੱਲੇ ਸਾਰੇ ਹੀ ਕੰਮ ਕਰ ਰਹੇ ਨੇ। ਕੋਈ ਧੜਾ ਨਹੀਂ, ਨਾ ਕੋਈ ਧੜਾਬਾਜ਼ੀ ਬਣੇਗੀ ਇੱਥੇ। ਜਿਹੜਾ ਵਾ ਇਸ ਜਿਹੜਾ ਦਫ਼ਤਰ ਖੋਲ੍ਹਿਆ ਗਿਆ ਵਾ, ਇਹ ਲੋਕਾਂ ਦੀ ਫਰਮਾਇਸ਼ 'ਤੇ ਖੋਲ੍ਹਿਆ ਗਿਆ ਵਾ, ਕਿਉਂਕਿ ਵੇਖੋ ਮੈਂ ਆਪਣੇ ਇਹ ਮੇਰਾ ਪਰਿਵਾਰ ਆ, ਮੇਰਾ ਇੱਥੋਂ ਜੱਦੀ ਹਲਕਾ ਵਾ ਅਤੇ ਮੈਂ ਆਪਣਾ ਹਲਕਾ ਆਪ ਚੁਣਿਆ ਵਾ, ਨਾ ਤਾਂ ਮੈਨੂੰ ਕਿਸੇ ਨੇ ਕੋਈ ਦਿੱਤਾ, ਨਾ ਮੈਨੂੰ ਕੋਈ ਦੇ ਸਕਦਾ ਵਾ। ਮੇਰਾ ਇਹ ਹਲਕਾ ਵਾ, ਮੈਂ ਇਹ ਆਪ ਚੁਣਿਆ ਵਾ। ਇੱਥੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਝੰਡੇ ਦੇ ਥੱਲੇ ਸਾਰੇ ਕੰਮ ਕਰ ਰਹੇ ਨੇ। ਇੱਥੇ ਕੋਈ ਧੜੇਬਾਜ਼ੀ ਨਹੀਂ ਹੈਗੀ, ਨਾ ਮੈਂ ਹੋਣ ਦੇਣੀ ਆ। ਇੱਥੇ ਸਾਰੇ ਆਪਣਾ ਆਪਣਾ ਕੰਮ ਕਰ ਰਹੇ ਨੇ, ਮੈਂ ਆਪਣਾ ਕੰਮ ਕਰ ਰਿਹਾ। ਜਿਨ੍ਹਾਂ ਨੂੰ ਵੀ ਮੇਰੇ ਕੋਲ ਕੰਮ ਵਾ, ਰਾਤ ਦਿਨ ਇਹ ਉਹਨਾਂ ਦਾ ਖੁੱਲ੍ਹ ਗਿਆ ਵਾ, ਮੈਂ ਉਹਨਾਂ ਦੇ ਨਾਲ ਵਾ। ਮੇਰੇ ਜਿੰਨੇ ਵੀ ਇੱਥੇ ਮੇਰੇ ਸਤਿਕਾਰਯੋਗ ਜਿੰਨੇ ਵੀ ਮੇਰੇ ਭੈਣ ਭਰਾ, ਮੇਰੇ ਵੱਡੇ ਬਜ਼ੁਰਗ ਆਏ ਨੇ, ਮੈਂ ਉਹਨਾਂ ਦੇ 24 ਘੰਟੇ ਨਾਲ ਆ। ਇੱਕ ਮੈਂ ਸੁਨੇਹਾ ਤੁਹਾਡੇ ਮਾਧਿਅਮ ਰਾਹੀਂ ਪ੍ਰਸ਼ਾਸਨ ਨੂੰ ਜ਼ਰੂਰ ਦੇ ਦੇਣਾ ਚਾਹੁੰਦਾ ਕਿ ਅੱਜ ਤੋਂ ਬਾਅਦ ਇਸ ਦੀਨਾਨਗਰ ਹਲਕੇ ਦੇ ਵਿੱਚ ਜੇ ਮੈਨੂੰ ਕੋਈ ਕਰਪਸ਼ਨ ਕਰਦਾ ਲੱਭ ਗਿਆ, ਜਾਂ ਮੇਰੇ ਕਿਸੇ ਬੰਦੇ ਨੂੰ ਕਹਿ ਦਿੱਤਾ ਪੈਸੇ ਵੱਲੋਂ, ਅਤੇ ਜਾਂ ਮੇਰਾ ਬੰਦਾ ਕੋਈ ਪੈਸੇ ਵੱਲੋਂ ਇੱਥੇ ਲੈ ਆਇਆ, ਅਤੇ ਜੇ ਮੈਨੂੰ ਪਤਾ ਲੱਗ ਗਿਆ ਤਾਂ ਮੈਂ ਤੁਹਾਨੂੰ ਟੰਗਾਂਗਾ ਬਹੁਤ। ਦੇਖੋ ਜੀ, ਸਾਡੀ ਜਿਹੜੀ ਸਰਕਾਰ ਵਾ, ਇਹਨਾਂ ਨੇ ਤੁਹਾਨੂੰ ਦੇਖੋ, ਤੁਹਾਨੂੰ ਪੇਮੈਂਟ ਦੇ ਰਹੀਆਂ ਨੇ ਤੁਹਾਨੂੰ, 6th pay commission, 7th pay commission, ਲੱਖਾਂ ਦੇ ਹਿਸਾਬ ਨਾਲ ਤੁਹਾਡੀਆਂ ਤਨਖਾਹਾਂ ਨੇ, ਠੀਕ ਹੈ ਜੀ। ਫਿਰ ਵੀ ਜੇ ਸਾਡੇ ਇੱਥੇ ਬਜ਼ੁਰਗ ਨੇ, ਦੇਖੋ ਇੱਧਰ ਤੁਸੀਂ ਮਾਰੋ ਮਾੜਾ ਜਿਹਾ ਹੈ ਵਿਚਾਰੇ, ਇੱਥੇ ਸਾਰੇ ਬੰਦੇ ਨੇ, ਕਈ ਰੋਂਦੇ, ਕਈ ਕਹਿੰਦੇ ਸਾਡਾ ਮੀਟਰ ਨਹੀਂ, ਸਾਨੂੰ ਉਹ ਹੋ ਗਿਆ, ਕਈ ਕਹਿੰਦੇ ਸਾਡੇ ਨਾਲ ਧੱਕਾ ਹੋਣ ਡਿਆ, ਕਈ ਕਹਿੰਦੇ ਸਾਨੂੰ ਉਹ ਇੱਦਾਂ ਕਰਦਾ। ਤੇ ਹੁਣ ਮੈਂ ਤਾਂਹੀਓ ਇਸ ਕਰਕੇ ਇਸ ਦੀਨਾਨਗਰ ਹਲਕੇ 'ਚ ਆਇਆ ਵਾਂ। ਜੇ ਮੈਨੂੰ ਕੋਈ ਵੀ, ਚਾਹੇ ਉਹ ਮੇਰੀ ਪਾਰਟੀ ਦਾ ਵਾ, ਚਾਹੇ ਕੋਈ ਬਾਹਰ ਦਾ ਵਾ, ਜੇ ਮੈਨੂੰ ਕਰਪਸ਼ਨ ਕਰਦਾ ਲੱਭ ਗਿਆ ਤੇ ਮੈਂ ਉਹਨੂੰ ਟੰਗ ਦੇਣਾ ਜੇ। ਮੇਰੇ ਵੱਲ ਬਰਦਾਸ਼ਤ ਬਿਲਕੁਲ ਨਹੀਂ ਕੀਤਾ ਜਾਏਗਾ। ਜੇ ਮੇਰੇ ਦੀਨਾਨਗਰ ਹਲਕੇ ਦੇ ਵਿੱਚ ਜੇ ਮੇਰੇ ਲੋਕਾਂ ਨਾਲ ਕਿਸੇ ਨੇ ਵੀ ਕਿਸੇ ਵੀ ਤਰ੍ਹਾਂ ਦਾ ਧੱਕਾ ਜਾਂ ਬੇਪਰਵਾਹ ਜਾਂ ਕੋਈ ਕਿ ਗਲਤ ਅਫਵਾਹਾਂ ਜਿਹੜੀਆਂ ਵਾ ਉਡਾਣੀਆਂ, ਜੇ ਜਿਹੜੇ ਉਡਾਣਦੇ ਆ ਨਾ, ਉਹ ਬੰਦ ਕਰ ਦਿਓ, ਕਿਉਂਕਿ ਕਹਿੰਦੇ ਬੰਦੇ ਮੂਰਖ ਨਾ ਬਣੋ, ਬੰਦੇ ਦੇ ਪੁੱਤ ਬਣੋ। ਜੇ ਨਾ ਬਣੇ ਤੇ ਮੈਨੂੰ ਆਉਂਦੇ ਆ ਬਣਾਉਣੇ।
ਅਫਵਾਹਾਂ ਦਾ ਇਸ਼ਾਰਾ ਤੁਹਾਡਾ ਆਪਣਿਆਂ ਵੱਲ ਆ ਜਾਂ ਵਿਰੋਧੀਆਂ ਵੱਲ ਆ?
ਸਾਰਿਆਂ ਵੱਲ ਆ। ਮੈਨੂੰ ਵੇਖੋ ਜੀ, ਮੈਂ ਨਾ ਤੇ ਵੇਖੋ ਸਾਡੀ ਪਾਰਟੀ ਆ, ਪਾਰਟੀ ਦੇ ਵਿੱਚ ਵੇਖੋ, ਸਾਡੀ ਪਾਰਟੀ ਦੇ ਵਿੱਚ ਅਫਵਾਹਾਂ ਉਡਾਉਣਾ ਤੇ ਬਿਲਕੁਲ ਨਹੀਂ। ਦੇਖੋ, ਸਾਡੀ ਪਾਰਟੀ ਦੇ ਲੋਕ ਕੰਮ ਕਰ ਰਹੇ ਨੇ, ਸਾਡੀ ਪਾਰਟੀ ਦੇ ਲੀਡਰ ਜਿਹੜੇ ਨੇ ਉਹ ਕੰਮ ਕਰ ਰਹੇ ਨੇ, ਵਧੀਆ ਆਪਣੀ ਮਿਹਨਤਾਂ ਕਰ ਰਹੇ ਨੇ। ਤੇ ਸਾਡੀ ਲੀਡਰ ਦੀ, ਜ਼ਿਲ੍ਹੇ ਦੀ ਜਿੰਨੀ ਵੀ ਲੀਡਰਸ਼ਿਪ ਵਾ, ਸਾਰੇ ਹੀ ਬਹੁਤ ਹੀ ਜੁਝਾਰੂ ਨੇ, ਸਾਡੇ ਸੀਨੀਅਰ ਨੇ, ਸਾਡੇ ਸਤਿਕਾਰਯੋਗ ਨੇ, ਸਾਰੇ ਕੰਮ ਕਰ ਰਹੇ ਨੇ। ਉਹਨਾਂ ਦੇ ਵੱਲ ਵੇਖ ਕੇ ਮੈਂ ਜਿਹੜਾ ਵਾ ਉਹਨਾਂ ਦਾ ਕੰਮ ਕਰ ਰਿਹਾ ਵਾਂ ਜੀ ਆਪਣੀ ਪਾਰਟੀ ਦਾ। ਸਾਡੀ ਪਾਰਟੀ ਦੇ ਵਿੱਚ ਨਾ ਤੇ ਕੋਈ ਇੱਥੇ ਕਿਸੇ ਲੈਵਲ ਦਾ ਹੁੰਦਾ, ਇੱਥੇ ਸਾਰੇ, ਮੈਂ ਤੁਹਾਨੂੰ ਫੇਰ ਕਹਿ ਰਿਹਾ ਕਿ ਇੱਕੋ ਸ੍ਰੀ ਅਰਵਿੰਦ ਕੇਜਰੀਵਾਲ ਜੀ ਦੇ ਝੰਡੇ ਦੇ ਥੱਲੇ ਸਾਰੇ ਕੰਮ ਕਰ ਰਹੇ ਨੇ, ਉੱਥੇ ਹੀ ਕੰਮ ਕਰਦੇ ਰਹਿਣਗੇ। ਇਹ ਮੇਰੇ ਜਿੰਨੇ ਵੀ ਮੇਰੇ ਭਰਾ ਆਏ ਨੇ, ਇਹ ਸਾਰੇ ਮੇਰੇ ਭਰਾ ਨੇ, ਸਾਰੇ ਸਤਿਕਾਰਯੋਗ ਨੇ।
ਧੰਨਵਾਦ ਜੀ। ਸੋ ਇਹ ਸਨ ਅੰਗਰੇਜ਼ ਸਿੰਘ। ਅੰਗਰੇਜ਼ ਸਿੰਘ ਨੇ ਜਿੱਥੇ ਕਈ ਤਰ੍ਹਾਂ ਦੇ ਜਿਹੜੇ ਵਾਅਦੇ ਦਾਅਵੇ ਕੀਤੇ ਨੇ, ਉੱਥੇ ਹੀ ਵੱਖੋ-ਵੱਖ ਬੁਲਾਰਿਆਂ ਨੇ ਬੋਲਦਿਆਂ ਜੋ ਹਲਕਾ ਇੰਚਾਰਜ ਨੇ ਸ਼ਮਸ਼ੇਰ ਸਿੰਘ, ਉਹਨਾਂ ਤੇ ਵੀ ਕਈ ਤਰ੍ਹਾਂ ਦੇ ਜਿਹੜੇ ਸਵਾਲ ਚੁੱਕੇ ਨੇ, ਕਈ ਤਰ੍ਹਾਂ ਦੇ ਤੰਜ ਜਿਹੜੇ ਨੇ ਉਹ ਵੀ ਉਹਨਾਂ ਦੇ ਖਿਲਾਫ ਕੱਸੇ ਨੇ ਤੇ ਆਪਣੇ ਜਿਹੜੇ ਰੋਸ ਨੇ ਉਹ ਵੀ ਜ਼ਾਹਿਰ ਕੀਤੇ ਨੇ। ਸੋ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਇਹ ਹੈ ਕਿ ਕੀ ਇਹਨਾਂ ਦੇ ਜਿਹੜੇ ਵਾਅਦੇ ਦਾਅਵੇ ਨੇ ਅੰਗਰੇਜ਼ ਸਿੰਘ ਦੇ, ਕੀ ਲੋਕਾਂ ਦੀਆਂ, ਹਲਕਾ ਵਾਸੀਆਂ ਦੀਆਂ ਉਮੀਦਾਂ ਦੇ ਉੱਪਰ ਇਹ ਖਰਾ ਉਤਰਦੇ ਨੇ ਜਾਂ ਨਹੀਂ ਉਤਰਦੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਇੰਦਰਪ੍ਰੀਤ ਸਿੰਘ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, gurdaspur।